ਤੇਰੀ ਫਾਰਮ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆਂ ਐਡਰੈਸ ਇਹ ਕਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਚਾਟੀਵਿੰਡ ਤਹਿਸੀਲ ਜ਼ਿਲ੍ਹਾ ਸ਼ਹੀ ਅੰਮ੍ਰਿਤਸਰ ਸਾਹਿਬ ਬਾਈ ਜੋ ਬੰਦੇ ਫਾਰਮ ਤੋਂ ਅੱਜ ਆਪਾਂ ਜਿਹੜੀ ਵੀਡੀਓ ਬਣਾਉਣੀ ਹੈ ਤੇ ਇੱਕ ਇਹ ਤਾਜੀ ਸੂਈ ਗਾਂਵਾਂ ਜਿਹੜੀ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਉਣੀ ਹੈ ਡਿਟੇਲ ਸਾਰੀ ਆਪਾਂ ਬਾਈ ਜੋ ਬੰਦੇ ਕੋਲੋਂ ਕੁਛਕਟਾਣਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਕੁਰਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ। ਭਾਈ ਜੋਬਨ ਨਾਲ ਗੱਲਬਾਤ ਕਰਦੇ ਆਂ ਡਿਟੇਲ ਸਾਰੀ ਪੁੱਛਦੇ ਆਂ ਵੀਡੀਓ ਐਂਡ ਤੱਕ ਜਰੂਰ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਦੇ ਕਰੋ ਕਿ ਕਿਸੇ ਹੋਰ ਵੀਰ ਭੈਣ ਭਰਾ ਦਾ ਫਾਇਦਾ ਹੋ ਸਕਦਾ ਜੀ। ਭਾਈ ਜੋਬਨ ਸਾਸਰੀ ਕਾਲ। ਸਾਸਰੀ ਆ ਵੀਰੇ। ਔਰ ਠੀਕ ਠਾਕ। ਵਧੀਆ ਹੋ ਜੀ ਵਧੀਆ ਕਿਰਪਾ ਮਾ। ਵੀਡੀਓ ਚੱਲੀਦਾ ਕੰਮ ਕਰ। ਚੱਲੀ ਜਾਂਦਾ ਜੀ। ਐਡਰੈਸ ਬੋਲਦੇ ਕਰ ਆਪਣਾ। ਪਿੰਡ ਚਾਟੀਵੰਡ। ਹਾਂ। ਠੀਕ ਨੇ ਮਰਸਰ। ਫੋਨ ਨੰਬਰ ਹੈਗਾ 90 ਅਛਾ ਭਾਈ ਜੋਬਨ ਅੱਜ ਜਿਹੜੀ ਗਾਂ ਲੈਂਦੀ ਆ ਖਰੀਦ ਕੇ ਹਾਂਜੀ ਬਹੁਤ ਚੰਗੀ ਗਾਂ ਵਾ ਇਹਦੀ ਗਾਂ ਚੰਗੀ ਚੰਗੀ ਲਿਉਣੀ ਹੋਣਾ ਠੀਕ ਹੈ ਜੀ ਤੇ ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਤਾਂ ਸੂਹਾ ਕਿੰਨਾ ਸੂਹਾ ਦੂਸਰਾ ਏ ਹਾਂ ਤੇ ਪਰਸੋਂ ਸ਼ਾਮਾਂ ਦੀ ਸੂਈ ਆ ਗਿੱਲਾ ਨਾੜੂ ਅਜੇ ਬੱਚੇ ਦਾ ਆ ਬੱਚਾ ਹੀ ਮਗਰ ਦੇ ਅਛਾ ਜੀ ਇਹਦੇ ਮਗਰ ਬੱਚਾ ਵਾ ਅਛਾ ਬੱਚਾ ਮਗਰ ਦੇ ਮੜਾ ਜੈ ਇਹਨੂੰ ਕੱਢੀ ਹੈ ਇਹਨੂੰ ਐਨੂੰ ਨਹੀਂ ਨਿਕਲਣਾ ਬੱਜਾ ਬੜਾ ਵਖਾਜ ਹੋਣ ਤੇ ਅਛਾ ਅਛਾ ਠੀਕ ਹੈ ਜੀ ਨਿਕਲਣਾ ਬੱਦਾ ਹੈ ਨਾ ਹਾਂ ਉਹ ਬੱਚਾ ਜੀ ਅਛਾ ਜੋਬਨ ਇਹਦੇ ਥੱਲੇ ਹੁਣ ਬੜਾ ਕਿੰਨਾ ਵਾ ਗਾਂ ਬੌਲਾ ਭਾਣੀ ਕਹਿੰਦਾ 30 ਕਿਲੋ ਕਹਿ ਦਿਆ ਅਗਲਾ ਤਾਂ ਵੀ ਹੋਊਗਾ ਹਾਂ ਕੋਈ ਭੈਣ ਭਰਾ ਤਬਾਰ ਕਰਦੇ ਆ ਮਾਂ ਨਾਲ ਫੋਨ ਲਾਉਂਦੇ ਆ ਨਾ ਹੂੰ ਬੌਲਾ ਜਿਹੜਾ ਬੌਲਾ ਦੱਸਣਾ ਜਿਹੜਾ ਹੈਗਾ ਨਾ ਇਹ ਤਾਂ ਚੂਣੀ ਆ ਹਾਂ ਇਹ ਤਾਂ ਬੌਲਾ 5 ਹੀ ਕਿਲੋ ਆ 25 ਕਿਲੋ ਬੌਲਾ ਹੋਣ ਚਾਹੀਦਾ ਸਾਢੇ 12 ਕਿਲੋ ਦੇ ਸਾਢੇ 12 ਕਿਲੋ ਹੋ ਜਾਊਗੀ ਠੀਕ ਹੈ ਜੀ ਦੋਵੇਂ ਟਾਈਮਾਂ ਦਾ ਸਾਢੇ 12 12 ਕਿਲੋ ਹੈ ਨਾ ਠੀਕ ਹੈ ਬਾਕੀ ਦੂਸਰੀ ਗੱਲ ਇਹ ਵੀ ਬੌਲਾ ਪੰਜ 26 ਕਿਲੋ ਦੀ ਹੋਊਗਾ ਬੜਾ ਆਪਾਂ ਦੇਣੀ ਤੇ 23 24 ਕਿਲੋ ਕਰਕੇ ਹੀ ਆ 24 ਕਿਲੋ ਮੰਨ ਕੇ ਕੋਈ ਵੀ ਬੌਲਾ ਇੱਕਲਾ ਬੌਲਾ ਬੰਦਾ ਜੀ ਠੀਕ ਹੈ ਜੀ ਲੈ ਤੋੜ ਕੇ ਦਿਖਾਈਏ ਇਹਨੂੰ ਕਿਰਾਂ ਬਾਹਰ ਕੱਢੀ ਲਓ ਦੋਸਤੋ ਸੁਆਦ ਉਹ ਜਾ ਸੁਈਆ ਗਾਂ ਬਹੁਤ ਧੀਆ ਆਪਣੇ ਇਧਰ ਪੰਜਾਬ ਦੀ ਉਧਰ ਦੀ ਨਹੀਂ ਜਰਸੀ ਕ੍ਰੋਸ ਹੈ ਨਾ ਕੱਦ ਗੁੱਦੇ ਚੰਗਾ ਲੱਗੀ ਬਹੁਤ ਵਧੀਆ ਆ ਹਾਂ ਬਾਹਰ ਨਿਕਲ ਦੀ ਗਾਂ ਦਾ ਤੁਹਾਨੂੰ ਇੱਕ ਰਾਂ ਫਲਕਾਰੀ ਲਾ ਕੇ ਦਿਖਾ ਦਨੇ ਦੇ ਉੱਤੋਂ ਲਓ ਜੀ ਕਰੋ ਚੈੱਕ ਕੋਈ ਕੋਈ ਵੀ ਜੀ ਬਾਈ ਬੁਈ ਨਹੀਂ ਆਦੀ ਚਾਰੇ ਥਣ ਪੱਧਰੇ ਹੋਣਗੇ ਕੋਈ ਬਾਈ ਨਹੀਂ ਹੋਊਗੀ ਇਹ ਚੱਡੇ ਦੀ ਠੀਕ ਹੈ ਜੀ ਹਾਂ ਜੀ ਜਿਹੜੀ ਦੋਸਤੋ ਤੌਰ ਹੈ ਨਾ ਜੇ ਇੱਕ ਦਿਨ ਆਪਾਂ ਵਿਖਾ ਵਿਖਾਇਓ ਨਾ ਨੂਣਾ ਬਹੁਤ ਚੰਗੀ ਚੌਥਾ ਤੁਹਾਨੂੰ ਬਹੁਤ ਚੰਗਾ ਲੱਗਾ ਲਓ ਜੀ ਕਰ ਲਓ ਚੈੱਕ ਬਹੁਤ ਵਧੀਆ ਥਣ ਦੋਸਤੋ ਆਪਣੇ ਜੋਮ ਫਲਕਾਰੀ ਤੇ ਲਾ ਦੇ ਉਹ ਵੀ ਜਿਹੜਾ ਮੈਂ ਲਾ ਦਿੰਦਾ ਜੀ ਹਾਂ ਲਓ ਜੀ ਕਰਿਓ ਚੈੱਕ ਆਹ ਲਓ ਜੀ ਵੇਖੋ ਜੀ ਮਜੂਬਨ 24 ਕਿਲੋ ਬੋਲਾ ਹੋਣ ਜਿਹੜਾ ਮੌਕੇ ਤੇ ਆਪਾਂ ਜਿਹੜੀ ਆਪਾਂ ਦੋ ਟਮ ਗਾਂ ਚੁਣੇ ਹੈ ਨਾ ਹਾਂ ਹੈ ਨਾ ਹਾਂ ਉਹ ਬੋਲਾ ਹੋਊਗਾ 25 26 ਕਿਲੋ ਹੀ ਠੀਕ ਹੈ ਜੀ ਬੋਲਾ ਆਪਾਂ 40 ਕਿਲੋ ਕਰਕੇ ਵਛੀ ਦੇਣੀ ਕੋਈ ਮੱਛੀ ਮੱਛੀ ਜਾਣੀ ਹੈ ਗਾਰੰਟੀ ਤੇ ਠੀਕ ਹੈ ਜੀ ਣਪਾਲ ਮੁੜ ਕੇ ਫੋਨ ਨਾਲ ਬੜਾ ਲਾਵੇ ਇਹ ਨਾ ਕਿ ਸਾਡੇ ਕਾ ਬਹੁਤ ਥੋੜਾ ਦਿੱਤਾ ਆ ਕਿ ਡੰਗਰ ਦੇ ਇੰਨਾ ਕ ਜੀ ਨਹੀਂ ਜਾ ਕੇ ਲੌਂਦਾ ਵਕਰੀ ਹਾਂ ਜੀ ਹਾਂ ਜੀ ਬਾਲੇ ਡੰਗਰ ਥੋੜੇ ਜਿਹੜੇ ਜਿੱਥੋਂ ਜਿੱਥੋਂ ਗਾਵਾਂ ਆਉਂਦੀਆਂ ਗਾਵਾਂ ਵੇਚਦੀਆਂ ਖੁੱਡੀਆਂ ਹਾਂ ਚਬੂ ਦਾ ਬੜਾ ਬਧੀਆ ਹੋ ਕਰਦੀ ਡੰਗਰ ਬਹੁਤ ਬਧੀ ਬਾਕੀ ਚੰਗੇ ਫਾਰਮ ਤੋਂ ਲਈ ਆ ਬਾਕੀ ਚੰਗੇ ਘਰ ਦੀ ਘਾਹ ਬਾਕੀ ਸਾਂਭੀ ਸੰਭੀ ਚੱਲਦਾ ਆਏ ਦੋਸਤੋ ਇਹ ਨਾ ਜਿਹੜੀ ਆ ਤੁਹਾਨੂੰ ਮੈਂ ਦੱਸਤਾ ਪਹਿਲਾਂ ਵੀ ਇਹਦੀ ਆ ਚਾਲ ਵੇਖੋ ਤੋਰ ਵੀ ਆ ਪਹਿਲਵਾਨ ਵਾਲੀ ਲੱਤਾਂ ਵੇਖੋ ਦੋਹੇ ਦੋਤਿਆਂ ਆ ਪੂਰੀਆਂ ਕੜਾ ਕੇ ਤੁਰਦੀ ਏ ਕਰੂ ਜੀ ਚਾ ਇੱਕ ਪੂਰਾ ਫਸਵਾ ਨਿਗਰਠੋਸ ਆ ਲੋ ਜੀ 24 25 ਕਿਲੋ ਬੋਲਾ ਜਿਹੜਾ ਦੋਸਤੋ ਤੁਸੀਂ ਆਪ ਚੈੱਕ ਕਰ ਲਿਓ ਭਾਂਡਾ ਕਿਦਾਂ ਦਾ ਤਿਆਰ ਕੀਤਾ ਵਾ ਅਜੇ ਜਿਹੜਾ ਵੀਡੀਓ ਬਣਾਉਂਦਾ ਟਾਈਮ ਆ ਦੁਪਹਿਰ ਦਾ ਕੋਈ 12:00 ਵਜੇ ਦਾ ਟਾਈਮ ਹੋਊਗਾ ਹਾਂ ਜੀ ਅਈ ਸ਼ਾਮਾਂ ਤੱਕ ਇੰਨੀ ਔਰਬਾਨੀ ਆ ਸ਼ਾਮਾਂ ਨੂੰ ਚੋਈ ਕਿੰਨੀ ਵਜ ਹੁੰਦੀ ਆ ਸ਼ਾਮਾਂ ਨੂੰ ਵੀ ਜੀ 5 ਵਜੇ ਸਵੇਰੇ 5 ਵਜੇ ਸ਼ਾਮਾਂ ਨੂੰ 5 ਵਜੇ ਠੀਕ ਹੈ ਜੀ ਇਹਨੂੰ ਕੋਈ ਇੰਨਾ ਟਾਈਮ ਨਹੀਂ ਲੱਗ ਟਾਈਮ ਨਹੀਂ ਲੱਗਾ ਕੋਈ ਇੰਨਾ ਬਿਆਰ ਨਹੀਂ ਜੇ ਬੌਲੇ ਦੇ ਵਚੀ ਜਿੰਨੀ ਸਾਫ ਟਾਈਮ ਹੋ ਟਾਈਮ ਕਰੀ ਜਾਵਾਂਗੇ ਨਾ ਹਾਂ ਉਹਨੇ ਦੋ ਤੇ ਬਾਈ ਛੇਤੀ ਆਉਣੀ ਆ ਠੀਕ ਹੈ ਜੀ ਤੇ ਜਿੰਨਾ ਟਾਈਮ ਲਾਵਾਂਗੇ ਉੰਨੀ ਹੀ ਸੜਨੀ ਆ ਜੇ ਟਾਈਮ ਲਾ ਕੇ ਬਣਾਈ ਉਹ ਤਾਂ ਫੇਰ ਮੇਰੇ ਸੋਨ ਦਾ ਇੰਨਾ ਹੀ ਹੋ ਜੀ ਇਹ ਤਾਂ ਤੁਰਿਆ ਨਾ ਜਾਵੀਂ ਜਤੋਂ ਦੇ ਹਾਂ ਠੀਕ ਠੀਕ ਹਾਂਜੀ ਠੀਕ ਅਛਾ ਜੋਬਨ ਮੁੱਲ ਕਾ ਕਰ ਦੇਣਾ ਮੋਲੇ ਦਾ ਉਦਾਂ ਬਾਹ ਇੱਕ ਵੀ ਇੱਕ ਦਸ ਹਜ਼ਾਰ ਮੰਗਦੇ ਏਡੀ ਗਾਲਾ ਹਾਂ ਪਰ ਆਪਾਂ ਭਾਣਦੇ ਆਪਾਂ ਭਾਣ ਦੇਤਾ ਠੀਕ ਹੈ ਜੀ ਦੇ ਦੇ 90 ਹਜ਼ਾਰ ਦੀ ਅੱਜ ਦੇਖੋ ਤੁਹਾਡੀ ਮਰਜ਼ੀ ਹੈ ਜੀ ਤੁਸੀਂ ਲਾਏ ਹੈ 85 ਹਜ਼ਾਰ ਦੀ ਗਾਂ ਤੇਰਾ 85 ਹਜ਼ਾਰ ਦੀ ਹੁਣ ਮਾਣ ਤਾਂ ਕਿੰਨਾ ਗੋਣਾ ਮਾਣ ਤਾਂ ਵਗਾ ਵਧੀ ਗਾਂ 35 36 ਕਿਲੋ ਵਾਲੀ ਦੁੱਧ ਉਹਦੇ ਵੀ ਦੂਜੇ ਸਵੇਰੇ ਪਹਿਲੇ ਸਵੇਰੇ ਦੋ ਦੇਤਾ 30 ਕਿਲੋ ਹਾਂ ਅਗਲਾ ਮਾਨਤਾਨੀ ਗੱਲ ਹੈ ਨਾ ਕਿਸਲੇ ਹਾਂ ਹਾਂ ਹੋ ਦੋ ਦਊਗੀ ਵਾਸੀ 35 36 ਕਿਲੋ ਚਲੋ ਉਹ ਤੇ ਜਿੰਨੇ ਖਰਦਨੀ ਆ ਖਰੀਦੀ ਕਿ ਉਹਨੇ ਸੇਵਾ ਕਰਨੀ ਹੈ ਪੈਸੇ ਲਾਉਣੇ ਅਗਲਾ ਸੇਵਾ ਕਰੂਗਾ ਦੁੱਧ ਭਾਵੇਂ ਅਗਲਾ 40 ਕਿਲੋ ਚੂਲੇ ਭਾਵੇਂ ਪੁੱਤਲਾ 5000 ਰੁਪਏ ਛਾਰਦਾਂਗੇ ਪੁੱਤਲਾ 5 ਛਾਰ ਤਾਂ 8000 ਹੋ ਗਿਆ ਪੂਰਾ ਪੂਰੇ 8000 ਦੀ ਵਾਚੀ ਦੇ ਲੋ ਜੀ ਕਰ ਲੋ ਚੈੱਕ 85000 ਰੁਪਿਆ ਡਿਮਾਂਡ ਭਾਵੇਂ 90000 ਕਰ ਲੋ 85 ਕਰ ਲੋ ਬਾਈ ਕਹਿੰਦਾ ਵੀ 80000 ਦੇ ਵਿੱਚੋਂ ਆਆਂ ਗਿਆ ਦਾ ਮਾਨਤਾਨ ਛੋਰ ਛਪਾ ਜਿਹੜਾ ਹੋਣਾ ਜੇ ਮੌਕੇ ਤੇ ਹੋਣਾ ਜੇ 23 24 किलो ਬੋਲਾਵਾ ਹੋਣਾ ਆਪਾਂ 20 ਕਿਲੋ ਇਹਦੇ ਚਵਾ ਕੇ ਦੇ ਦਾਂਗੇ ਦੋ ਟਾਂਕ 24 ਕਿਲੋ ਬਾਈ ਜੋਬਨ ਕਹਿੰਦਾ ਵੀ ਚਵਾ ਕੇ ਇੱਥੇ ਦੇ ਦਾਂਗੇ ਜਿਹੜੇ ਵੀਰ ਨੇ ਖੜਨੀ ਆ ਬੇਸ਼ੱਕ ਆਪਣੀ ਤਸਵੀਰ ਮੂਹਰਾਨਾ ਬੱਚੀ ਨੇ ਅਜੇ ਵਸ਼ੀ ਨੇ ਖੁੱਲਣ ਆਇਆ ਇਹ ਬੱਤੂ ਸ਼ਾਮਾ ਦੀ ਵਿੱਚ ਸਰੀ ਹੈ ਠੀਕ ਹੈ ਜੀ ਕੋਈ ਥਾਨਪੂਰ ਛਟਾ ਆਵੇ ਕੋਈ ਡੋਕਲ ਹੋਵੇ ਚਵਾਈ ਮਾਰੀ ਉਹਦੀ ਬੈਠੀ ਹੋਊਗੀ ਠੀਕ ਹੈ ਜੀ ਬੇਸ਼ੱਕ ਦੋਸਤੋ ਕੋਈ ਵੀਡੀਓ ਕਾਲ ਤੇ ਚਵਾਈ ਕਰ ਲੈ ਜਾਂ ਆਪਣੀ ਵਿਜ਼ਿਟ ਕਰ ਲੈ ਇੱਥੇ ਵੇਖ ਚਾ ਕੇ ਖੜੇ ਕਿਉਂ ਵੀ ਗਾਂਹ ਜਿਆਦੇ ਰੁਪਈਆ ਦੀ ਇੱਥੋਂ ਵੇਖ ਚਾ ਕੇ ਮੇਰਾ ਵੀਰ ਖੜੇ ਆ ਠੀਕ ਹੈ ਜੀ ਹਾਂਜੀ ਐਡਰੈਸ ਦੋਸਤੋ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ ਪਿੰਡ ਚਾਟੀਵਿੰਡ ਤਸੀਲ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ ਨਾਮ ਬਾਈ ਦਾ ਜੋਬਨ ਫੋਨ ਨੰਬਰ ਕਿਰਾ ਫੇਰ ਬੋਲ ਦੇ ਫੋਨ ਨੰਬਰ ਇਹ ਵੀ ਜੀ ਹੈਗਾ 904 90418 74966 ਠੀਕ ਹੈ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ